ਲੋ ਬਾਈ, ਪਹੁੰਚ ਗਏ ਮੰਡੀ ਦੇ ਵਿੱਚ। ਚੱਲ ਰਿਹਾ ਕੰਮ ਪੂਰੇ ਜ਼ੋਰਾਂ ਤੇ। ਆਪਣਾ ਟਰਾਲਾ ਲੱਗ ਗਿਆ ਤੇ ਦੂਆ ਬਾਈ ਵਿੱਕੀ ਬਾਈ ਲੈ ਕੇ ਆ ਰਿਹਾ, ਜਸਵੀਰ ਬਾਈ ਵਾਲਾ। ਪੱਖੇ ਚੱਲਦੇ ਆ ਤੇ ਕੁੰਡਾ ਖੋਲਣ ਲੱਗਿਆ ਤਾਂ ਬੰਦਾ ਥੋੜੀ ਲੈਣ ਗਿਆ। ਉਹ ਤਾਂ ਕੁੰਡੇ ਖੁੱਲੇ ਨਹੀਂ ਹੈਗੇ ਬਾਈ, ਦੇਖਣਾ ਥੋੜੀ ਨਾਲ ਖੋਲਣੇ ਆ। ਠੀਕ ਨੀ? ਚਲੋ ਬਾਕੀ ਚੱਲਦਾ ਬਾਈ ਕੰਮ ਪੂਰੇ ਜ਼ੋਰਾਂ ਤੇ, ਚਾਰਾਂ ਸਾਈਡ। ਲੋ ਬਾਈ, ਝਾੜੂ ਵੀ ਲੱਗ ਗਿਆ ਲੱਗਣ ਤੇ ਡਾਲਾ ਵੀ ਲੱਗਿਆ ਖੁੱਲਣ ਆਪਣਾ ਬਾਬੇ ਦੀ ਕਿਰਪਾ ਦੇ ਨਾਲ। ਉਧਰ ਵਾਲਾ ਅੱਛਾ ਖੁੱਲਿਆ ਬਾਈ, ਮਾਰਦੇ ਮਾਰਦੇ। ਲੋ ਬਾਈ, ਇਹ ਕਹਿੰਦਾ ਸਾਡਾ ਦਾਣਾ ਨਾ ਵਿੱਚ ਰਲ ਜਾਵੇ। ਚੱਕ ਚੱਕ ਬਈ, ਆ ਮਾਰ ਲਾ, ਉਹ ਮਾਰ ਲਾ। ਚੱਕ। ਸਫਾਈ ਜ਼ਰੂਰੀ ਆ। ਲੋ ਬਾਈ, ਵਾਹਿਗੁਰੂ। ਲੋ ਬਾਈ, ਚੱਲ ਪਿਆ ਕੰਮ ਬਾਈ। ਲੋ ਬਾਈ, ਦੂਜੀ ਟਰਾਲੀ ਵੀ ਆ ਗਈ, ਵਿੱਕੀ ਬਾਈ ਵੀ ਪਹੁੰਚ ਗਿਆ। ਹਾਂ ਬਾਈ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਗੱਲ ਵਧੀਆ, ਚੱਲ ਸ਼ੈੱਡ ਥੱਲੇ ਉਤਰ ਗਈ, ਬਾਹਰ ਤਾਂ ਬੁਰਾ ਹਾਲ ਆ।
ਤੇ ਆਪਣੇ ਆੜਤੀ ਦਾ ਜਿਹੜਾ ਸ਼ੈੱਡ ਹੈ ਆਪਣਾ ਫੜ। ਪਰ ਇੱਕ ਹੋਰ ਵੀ ਗੱਲ ਹੈ, ਚੈੱਕ ਕਰਕੇ ਹੀ ਤਾਰਦੇ ਆ ਅੰਦਰ ਵੀ।
ਚੱਲ ਮੌਸਮ ਚੈੱਕ ਕਰਨਾ ਵੀ ਜ਼ਰੂਰੀ ਆ।
ਉਹ ਤੁਹਾਡਾ ਗੇਟ ਪਰ ਕਰਿਆ?
ਨਹੀਂ,
ਮੇਰਾ ਕਰਿਆ। ਬਾਰਾਂ ਆਇਆ, ਬਾਰਾਂ ਹੀ ਚਾਹੀਦਾ।
ਉਹ ਆਹਦੇ ਤੇ ਕਿਆ ਪਤਾ ਲੱਗਦਾ ਵੀ ਇਹਦੇ ਤੇ ਕਣਕ ਲੱਗਾ ਕਹਿੰਦਾ ਪੰਜ ਸੱਤ ਕੁਇੰਟਲ ਕਣਕ ਲੱਗਿਆ, ਤਾਂ ਕਿਆ ਮੌਸਮ ਚੈੱਕ ਕਰੂਗਾ। ਦਿਖਣੀ ਤਾਂ ਹੈ ਨਹੀਂ।
ਨਾ ਨਾ ਨਾ, ਕਣਕ ਤਾਂ ਕਣਕ ਹੀ ਆ।
ਉਹ ਨਰਮ ਹੈਗੀ ਹੈ ਥੋੜੀ ਜਿਹੀ ਇਹ। ਨਹੀਂ, ਪੂਰੀ ਕਾਇਮ ਹੈ, ਦਾਣਾ ਫੁੱਟ ਤਾਂ ਨਹੀਂ ਰਲਾ।
ਹਾਂ, ਸਹੀ ਗੱਲ ਆ। ਚਲੋ ਉਹ ਦੇਖੋ ਹੁਣ ਆ ਤਾਂ ਗਏ, ਭਰ ਕੇ ਹੀ ਜਾਣਾ ਹੁਣ, ਠੀਕ ਨੀ?
ਚੱਲ ਕਿਆ ਕਹਿੰਦੇ ਭਰ ਦੂੰਗੇ ਅੱਜ। ਹਾਂ, ਬਾਹਰ ਕਣਕਾਂ ਥੱਲੇ ਪਾਣੀ ਫਿਰ ਲਿਆ
ਹਾਂ,
ਮੀਂਹ ਯਾਰ, ਹਨੇਰੀ ਨੇ ਰਾਤ ਇਹ ਤਾਂ ਵਾਹਿਗੁਰੂ ਕਿਹੜੇ ਰੰਗਾਂ ਚ ਰਾਜੀ।
ਸਹੀ ਗੱਲ ਆ।
ਅਹ
ਚੱਲ ਬਾਕੀ ਬਾਈ ਕੰਮ ਚੱਲ ਰਿਹਾ ਪੂਰਾ ਜ਼ੋਰਾਂ ਤੇ। ਲੋ ਬਾਈ, ਰਾਤ ਦੇ ਮੀਂਹ ਕਰਕੇ ਆਹ ਕੰਮ ਹੋਇਆ ਵਾ। ਉਹ ਸ਼ੈੱਡ ਦਾ ਫਾਇਦਾ ਹੈ, ਕਣਕ ਵੀ ਭਿੱਜ ਗਈ।
ਜਿਹੜੀ ਭਰੀ ਸੀ ਉਹ ਵੀ ਗਿੱਲੀ ਹੋ ਗਈ ਆ, ਕਣਕ ਥੱਲੇ ਦਾ ਪਾਣੀ ਖੜਾ।
ਹੂੰ ਮੀਂਹ ਫਿਰ ਰਾਤ ਅਚਾਨਕ ਆਇਆ ਨਾ, ਕਿਸੇ ਨੂੰ ਪਤਾ ਨਹੀਂ ਤਾਂ ਉਹਦਾ ਬਹੁਤ ਫਰਕ ਹੈ।
ਮੈਂ ਕੱਲ ਫੇਸਬੁੱਕ ਪਰ ਇੱਕ ਲੈਬ ਅਪਡੇਟ ਦੇ ਰਿਹਾ ਸੀ ਬੰਦਾ, ਹੁਣ ਮੇਰੇ ਚੈਨਲ ਨਹੀਂ ਪਤਾ ਉਹਨੇ ਉਹ ਆਪਣੇ ਮਤਲਬ ਜਿਹੜਾ ਉਹਦਾ ਹੁੰਦਾ ਨਾ ਵੈਦਰ ਦਾ ਇੱਕ ਸੈਟ ਡਾਊਨਲੋਡ ਕਰਕੇ ਆਪਣੇ ਉਹਦੇ ਪਰ ਚਲਾ ਰਿਹਾ ਸੀ।
ਹੂੰ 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 ਹੂੰ
ਉਹਦੇ 'ਚ ਨਾ ਤੜਕੇ ਢਾਈ ਵਜੇ ਕਿਹਾ ਸੀ ਵੀ ਰੋਪੜ ਜ਼ਿਲ੍ਹੇ 'ਚ ਮੀਂਹ ਵੀ ਆ ਜਾਊਗਾ ਤੇ ਹਨੇਰੀ ਵੀ।
ਮੀਂਹ ਆਊਗਾ। ਹੂੰ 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 ਉਹ ਆ ਗਈ।
ਉਹ ਆ ਗਈ
ਲਓ ਬਾਈ, ਐਨ ਦਿਖਦੀ ਆ ਪੂਰਾ ਵੀ ਮੀਂਹ ਨੇ ਇੱਕ ਦਸਤਕ ਦਿੱਤੀ ਵੀ ਆ। ਲਓ ਬਾਈ, ਜਸਵੀਰ ਬਾਈ ਵਾਲੀ ਕਣਕ ਗਈ ਉਤਰ ਬਰਾਬਰੋ ਬਰਾਬਰ, ਤੇ ਇੱਧਰ ਆਪਣਾ ਨੰਬਰ ਚੱਲਣਾ
ਵੈਸੇ ਕਣਕਾਂ ਦਾ ਦੋਵੇਂ ਸੇਮ ਜੀ ਆ,
ਹੈਂ।
ਮੈਂ ਕੋਈ ਫਰਕ ਨਹੀਂ ਹੈਗਾ ਕਣਕ ਦਾ।
ਦੇਖ ਲਾ।
ਇਹਦੇ 'ਚ ਇੱਕ ਗੱਲ ਹੈਗੀ ਆ, ਤੇਰੇ ਵਾਲੇ 'ਚ ਮਰਿਆ ਹੋਇਆ ਦਾਣਾ ਘੱਟ ਆ, ਇਹਦੇ 'ਚ ਕੁਝ ਕੁਝ ਹੈਗਾ,
ਹੂੰ ਥੋੜਾ ਬਹੁਤਾ ਹੁੰਦਾ ਹੀ ਆ,
ਥੋੜਾ ਬਹੁਤਾ ਹੀ ਹੈ, ਪਰ ਦੇਖਣ ਨੂੰ ਸੇਮ ਹੀ ਲੱਗਦੀ ਹੈ।
ਕਣਕਾਂ ਸਾਰਿਆਂ ਦੇ ਹੀ ਵਧੀਆ ਇਸੋਂ।
ਐਸੋ ਐਸੋ ਮੌਸਮ ਨੇ ਸਾਥ ਦੇਤਾ, ਪਰ ਹੁਣ ਨਹੀਂ ਨਾ ਦਿੰਦਾ।
ਹੂੰ ਹੂੰ ਤੈ ਲਗਾ ਦੇਣਾ ਮੜਾ ਸਾ ਇਸਕਾ ਤੈ ਲਗਾ ਦੇਣਾ।
ਉਹੀ ਗੱਲ ਹੋ ਗਈ, ਛੇ ਮਹੀਨੇ ਪੂਰੀ ਬੱਲੇ ਬੱਲੇ, ਹੁਣ ਵੱਢਣ ਦੇ ਟਾਈਮ ਰੱਬ ਕਹਿੰਦਾ ਹੋ ਜਾਓ ਬੱਲੇ,
ਹੂੰ ਚਲੋ ਬਾਈ, ਕੰਮ ਨਿਬੜਦਾ ਹੀ ਵਧੀਆ ਹੁੰਦਾ। ਹੁਣ ਆਪਣਾ ਟਰਾਲੇ ਦਾ ਨੰਬਰ ਤੂੰ ਜਾ ਬਾਈ।
ਆ ਕਰ ਲਵੇ ਸਾਫ।
ਹਾਂ ਹਾਂ ਸਾਫ਼ ਕਰਾ ਦੇਣੀ।
ਉਹਦੇ ਘਰ ਖੋਲ੍ਹਣੀ ਕਿਆ ਕਰਨਾ।
ਬਾ ਉੱਥੇ ਹੀ ਪੁੱਛ ਲਈ, ਕਸ਼ਮੀਰੀ ਬਾਈ ਦੇ ਘਰੇ ਖੋਲਦੀ।
ਨਹੀਂ ਮੈਨੂੰ ਇਹ ਨਹੀਂ ਸਮਝ ਲੱਗੀ ਉਹਦੀ ਤਰਪਾਲ ਵਿਛਾਉਣ ਦਾ ਕਿਆ ਚੱਕਰ ਦਾ, ਫਰਸ਼ ਤਾਂ ਠੀਕ ਆ।
ਬਾਅਦ ਮਹਿਕ ਨੇ ਬਸਾਤਾ ਉਹ ਟਾਕੀ ਟੂਕੀ ਚਲਾਉਣ ਤੇ।
ਮੈਂ ਵੀ ਉਹੀ ਦੇਖਦਾ ਮਾ ਬੱਸ ਟਰਾਲੀ ਦਾ ਜਮੇ ਇੱਕ ਨੰਬਰ ਪਿਆ, ਤਰਪਾਲ ਕਾ ਪਾਸੇ ਵਿਛਾਈ।
ਬਸ ਮਹਿਕ ਦਾ ਤੈਨੂੰ ਪਤਾ ਹੀ ਹੈ। ਚਲੋ ਬਾਈ, ਚੱਲਦੇ ਕੰਮ। ਲੋ ਬਾਈ, ਕਹਿੰਦੇ ਚੱਲ ਪਿਆ ਕੰਮ। ਵਿੱਕੀ ਬਾਈ ਗਿਆ ਬਾਈ। ਕਿੰਨਾ ਵਧੀਆ ਬਾਈ ਸੋਨੇ ਰੰਗੀ ਫਸਲ ਦਾ ਰੰਗ ਦੇਖੋ, ਸੋਨੇ ਵਰਗਾ। ਲੋ ਬਾਈ, ਪੱਖਾ ਲੱਗ ਗਿਆ, ਬਾਬੇ ਦੀ ਹੋ ਗਈ ਮਿਹਰ। ਤੇ ਤੇ ਬਾਅਦ ਤੋਲਾਂਗੇ। ਤੇ ਬਾਕੀ ਬਾਈ ਸਾਰੀਆਂ ਢੇਰੀਆਂ ਜਿਹੜੀਆਂ ਹੌਲੀ ਹੌਲੀ ਬਣ ਗਈਆਂ। ਬਾਕੀ ਲੋਡਿੰਗ ਵੀ ਚੱਲ ਰਹੀ ਹੈ ਨਾਲ ਦੀ ਨਾਲ। ਤੇ ਕਣਕ ਦੇਖੋ ਕਿੰਨੀ ਵਧੀਆ ਬਾਈ ਨਿਕਲ ਰਹੀ। ਉਹ ਸਾਹਮਣੇ ਬਾਈ ਟਰੈਕਟਰ ਖੜਾ ਆਪਣਾ, ਉਹ ਦੇਖੋ।
ਲੋ ਬਾਈ, ਆਹ ਚੀਜ਼ ਦੀ ਵੀ ਡਿਊਟੀ ਲੱਗ ਗਈ। ਬਾਰਦਾਨਾ ਕਹਿੰਦੇ ਲੈ ਕੇ ਜਾਣਾ, ਲੋਡ ਹੋ ਰਿਹਾ ਸ਼ੈਲਰ 'ਚ ਸਰਕਾਰੂ ਬਾਈ। ਜਾਂਦੇ ਕੰਮ ਚਾਰ ਕੁਇੰਟਲ ਵਜਣਾ ਬਾਈ, ਇੱਕ ਤਾਂ ਪੌਣੇ ਚਾਰ ਕੁਇੰਟਲ ਕਹਿੰਦੇ ਤੋ ਚੱਲ ਰਿਹਾ। ਬਾਕੀ ਬਾਈ ਉਧਰ ਗੱਡੀ ਵੀ ਉਤਰ ਰਹੀ ਹੈ, ਉਹ ਦੇਖੋ ਬੋਰੀਆਂ ਲੱਗ ਰਹੀਆਂ। ਚੱਲ ਸਿੱਧੀ ਟਰਾਲੀ 'ਚ, ਟਾਇਰ ਨਹੀਂ ਤੇ ਲੱਗੇ ਵੇ, ਨਹੀਂ ਟਰਾਲੀ 'ਚ ਜਾਣੀ ਤੀ ਸਿੱਧੀ। ਚੱਲ ਦੇ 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 ਹਾਵੀ ਪਾਲਟੀ ਦੇ ਦੇ। ਲੋ ਬਾਈ ਲੱਗ ਗਈ ਟਿਕਾਣੇ। ਅੜ ਗਿਆ ਕੰਮ, ਅੜ ਗਿਆ ਕੰਮ, ਅੜ ਇਹ ਅੜ ਗਿਆ। ਅੱਛਾ ਲੋ ਬਾਈ ਹੁਣ ਵੀ ਅੜ ਗਿਆ ਕੰਮ, ਅੜ ਗਿਆ, ਅੜ ਗਿਆ। ਹੁਣ ਨਹੀਂ ਆੜ ਲੱਗ ਗਈ ਹੇਠਾਂ। ਉਹ ਆ ਜਾਓ ਆ ਜਾਓ ਆ ਜਾਓ ਆ ਜਾਓ। ਲੋ ਭਾਈ ਕਹਿੰਦੇ ਮੰਡੀਆਂ 'ਚ ਲਿਆ ਲਿਆ ਕੇ ਭਗਾ ਕੇ ਮਾਰਿਆ। ਆ ਲੋ, ਪਹਿਲਾਂ ਲੱਦਿਆ ਔਖਾ, ਉਤਾਰਿਆ ਸੌਖਾ। ਤੇ ਬਾਈ ਦੇਖੋ ਟਰਾਲੀਆਂ ਕਿੱਕਣਾ ਜ਼ਿਮੀਂਦਾਰਾਂ ਦੀਆਂ ਵਿਹਲੀਆਂ ਹੋਈਆਂ ਖੜੀਆਂ ਬਾਈ। ਬਾਕੀ ਚੱਲ ਰਿਹਾ ਕੰਮ। ਲੋ ਬਾਈ ਸਰਕਾਰ ਵੱਲੋਂ ਉਪਰਾਲਾ, ਉਹ ਦੇਖੋ ਮੱਛਰ ਮਾਰੂ ਮਸ਼ੀਨ ਘੁੰਮ ਰਹੀ ਹੈ ਬਾਈ। ਆਹ ਦੇਖੋ ਸਾਰੇ ਧੂੰਆਂ ਛੱਡ ਗਈ ਬਈ, ਜਿੰਨੇ ਵੀ ਉਰੇ ਜ਼ਿਮੀਂਦਾਰ ਵੀ ਆਏ ਵੇ ਤੁਹਾਨੂੰ ਪਤਾ। ਚਲੋ ਉਹ ਘੁੰਮ ਰਹੀ ਬਾਈ, ਉਹ ਦੇਖੋ ਵੀ ਜ਼ਿਮੀਂਦਾਰ ਵੀ ਆਏ ਵੇ ਆ, ਮੱਛਰ ਹੁੰਦਾ ਵੀ ਆ। ਦੇਖੋ ਕੈਮਰੇ ਦੇ ਮੂਹਰੇ ਗਰਦਾ ਘੁੰਮ ਰਿਹਾ ਵੈਸੇ ਥੋੜਾ ਥੋੜਾ ਵਿੱਚ ਆ, ਉਹ ਦੇਖੋ ਮੱਛਰ ਘੁੰਮਦਾ ਇੱਕ ਨਾ। ਸੋ ਚਲੋ ਬਾਕੀ ਬਾਈ ਕੰਡਾ ਚੱਲ ਰਿਹਾ ਕਿਸੇ ਦੇ ਤੇ ਆਪਣੇ ਲੱਗਣਾ ਹੈ। ਹਨੇਰਾ ਹੋ ਗਿਆ ਬਾਈ ਬਾਹਰ, ਆਓ ਦੇਖੋ ਲਾਈਟਾਂ ਬਲ ਚੁੱਕੀਆਂ। ਆਹ ਦੇਖੋ ਬਾਈ ਆਪਣੇ ਆਪਣੇ ਘਰ ਨੂੰ। ਬਾਕੀ ਬਾਈ ਸਾਰੇ ਜ਼ਿਮੀਂਦਾਰਾਂ ਦੇ ਕੰਡਾ ਜਿਹੜਾ ਥੋੜਾ ਲੇਟ ਲੱਗਣਾ, ਇਸ ਕਰਕੇ ਚਲੋ ਕੰਮ ਚੱਲੀ ਜਾਂਦੇ। ਜਦੋਂ ਆਪਣਾ ਲੱਗਣਾ ਕੰਡਾ ਤੇ ਦਿਖਾਉਂਦੇ ਆ ਵਾਹਿਗੁਰੂ ਦਾ ਨਾਮ ਲੈ ਕੇ। ਲੋ ਬਾਈ ਦਸ ਵੱਜ ਚੁੱਕੇ ਆ, ਹੁਣ ਹੋਇਆ ਆਪਣਾ ਕੰਮ ਸ਼ੁਰੂ ਵਾਹਿਗੁਰੂ ਦਾ ਨਾਮ ਲੈ ਕੇ। ਚਾਰਾਂ ਸਾਈਡ ਬਾਈ ਸ਼ਾਂਤੀ, ਠੀਕ ਨੀ, ਕੰਡੇ ਹੀ ਚੱਲ ਰਹੇ ਆ ਬਾਈ ਜਿੱਧਰ ਜਿੱਧਰ ਚੱਲਦੇ ਆ। ਦੇਖੋ ਪੂਰੀ ਚਾਰਾਂ ਸਾਈਡ ਸ਼ਾਂਤੀ ਹੈ, ਸਾਰੇ ਬਾਈ ਤੋਲ ਤੋਲ ਕੇ ਜਾਈ ਜਾ ਰਹੇ ਆ। ਲੋ ਜੀ ਵਾਹਿਗੁਰੂ ਸੱਚੇ ਪਾਤਸ਼ਾਹ। ਲੋ ਬਾਈ ਪਹਿਲੀ ਬੋਰੀ ਰੱਖੋਗੀ ਕੰਡੇ ਦੇ ਉੱਪਰ। ਲੋ ਭਾਈ ਚਲੋ ਜੀ ਵਾਹਿਗੁਰੂ ਸੱਚੇ ਪਾਤਸ਼ਾਹ। ਚਲੋ ਬਾਈ ਦੇਖੋ ਪਤਾ ਲੱਗ ਜਾਣਾ ਤੁਹਾਨੂੰ ਵੀ ਕਿੰਨੀ ਸ਼ਾਂਤਮਈ ਮਾਹੌਲ ਹੈ। ਕੰਡੇ ਹੀ ਚੱਲ ਰਿਹਾ ਬਾਈ, ਜਿਹੜੇ ਜਿਹੜੇ ਚੱਲਦੇ ਆ ਵੀ ਕੰਡਾ ਚੱਲ ਰਿਹਾ। ਆਪਣੇ ਤੋਂ ਬਾਅਦ ਆ ਢੇਰੀ ਨੂੰ ਲੱਗਣਾ ਇੱਕਣਾ, ਉਹ ਵਿੱਚੇ ਵਿੱਚ ਉਹ ਚੱਲ ਰਿਹਾ ਬਾਈ ਉੱਧਰ, ਉਹ ਦੇਖੋ। ਲੋ ਬਾਈ ਬਾਕੀ ਚਲੋ ਹਨੇਰਾ ਸਨੇਰਾ ਬਣਿਆ ਬਾਈ ਵੀ ਵਿਹਲੇ ਹੋ ਜੂਗੇ ਤਕਰੀਬਨ ਬਾਰਾਂ ਤੇ ਇੱਕ ਵਜੇ ਤੱਕ। ਤੇ ਮੋਟਰਸਾਈਕਲ ਰਹਿ ਗਿਆ ਆਪਣੇ ਕੋਲ ਬਾਈ, ਅਮਨ ਟਰੈਕਟਰ ਲੈ ਗਿਆ। ਵੀ ਜਾਂਦੇ ਹੋਏ ਕੋਸ਼ਿਸ਼ ਹੈ ਵੀ ਗੁਰੂ ਘਰ ਮੱਥਾ ਟੇਕ ਕੇ ਜਾਣਾ। ਬਾਕੀ ਦੇਖੋ ਕੋਸ਼ਿਸ਼ ਮਹਾਰਾਜ ਪੂਰੀ ਕਰੇ। ਲੋ ਬਾਈ ਬੰਦਿਆਂ ਦੇ ਹੱਥ ਬਾਈ ਆਪਣੇ ਆਪਣੇ ਲੱਗੇ ਵੇ ਆ ਪੀਪੇ। ਆਹ ਲਓ ਇਹ ਵੀ ਬਾਈ ਮਿਹਨਤ ਹੈ ਵਿਚਾਰੇ ਕਰਦੇ ਦਿਨ ਪਰ ਰਾਤ, ਇਹਨਾਂ ਦੀ ਮਿਹਨਤ 'ਚ ਵੀ ਬਰਕਤਾਂ ਪਾਵੇ ਬਾਬਾ। ਹੂੰ। ਇਹ ਬਾਈ ਪੀਪੇ ਨਾਲ ਚੱਲਦੇ ਆ, ਉਹ ਸਾਹਮਣੇ ਦੂਏ ਤਰ੍ਹਾਂ ਚੱਲਦੇ ਆ। ਤੇ ਉਹ ਦੇਖੋ ਇਹ ਇੱਕਣਾ ਪਾਉਂਦੇ ਆ ਬਾਈ, ਬੋਰੀ ਭਰਦੇ ਆ। ਅਲੱਗ ਅਲੱਗ ਆਪਣਾ ਆਪਣਾ ਸਟਾਈਲ ਹੈ ਇਹਨਾਂ ਦਾ, ਬੋਰੀ ਭਰਨ ਦਾ ਸਟਾਈਲ ਇੱਕਣਾ ਹੈ। ਤੇ ਉਹ ਦੇਖੋ ਦੋਹਾਂ ਜਾਣਿਆਂ ਨੇ ਬੋਰੀ ਭਰ ਦੇਣੀ ਜੀ। ਤੇ ਇਹ ਉਰਲੇ ਹੋ ਗਏ। ਤੇ ਉਹ ਦੇਖੋ ਬਾਈ ਦੋ ਜਣਿਆਂ ਨੇ ਬੋਰੀ ਓਕੇ ਕਰਤੀ। ਇਹ ਚੱਲਦੇ ਬਾਈ ਪੀਪੇ ਨਾਲ ਬੰਦੇ, ਦੇਖੋ। ਚਲੋ ਬਾਈ ਲੋ ਬਾਈ, ਗਿਆਰਾਂ ਵੱਜ ਚੁੱਕੇ ਆ ਵੀ ਅੱਧੇ ਘੰਟੇ ਦਾ ਕੰਮ ਰਹਿ ਗਿਆ ਆਪਣੀ ਬਾਈ। ਇੱਧਰ ਢੇਰੀ ਤੁਲ ਗਈ, ਲੱਗੇ ਹੋਏ ਬਾਈ ਸਾਰੇ ਬੰਦੇ, ਰਾਤ ਨੂੰ ਵੀ ਵੜੇ ਪਏ ਆ ਬਾਈ ਲੇਬਰ ਵਾਲੇ। ਉਹ ਦੇਖੋ ਉੱਧਰ ਵੀ ਕੰਡਾ ਚੱਲ ਰਿਹਾ। ਬਸ ਆਪਸ ਬਈ ਅੱਧੇ ਕੁ ਘੰਟੇ ਦਾ ਕੰਮ ਰਹਿ ਗਿਆ, ਦੇਖ ਲਓ ਗਿਆਰਾਂ। ਲੋ ਬਾਈ, ਟਾਈਮ ਕਾਫੀ ਹੋ ਗਿਆ, ਜਾਣ ਲੱਗੇ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਚਮਕੌਰ ਸਾਹਿਬ ਜੀ, ਮੱਥਾ ਟੇਕ ਕੇ ਚੱਲੇ ਆ। ਵਾਹਿਗੁਰੂ ਦੀ ਕਿਰਪਾ ਹੋ ਗਈ, ਫਸਲ ਵੇਚੀ ਆ। ਮਹਾਰਾਜ ਦਾਤਾ ਬਖਸ਼ੇ, ਸਾਰਿਆਂ ਨੂੰ ਖੁਸ਼ ਰੱਖੇ ਬਾਈ। ਗੁਰਦੁਆਰਾ ਸ੍ਰੀ ਚਮਕੌਰ ਸਾਹਿਬ।